ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ। ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਪਹਿਲਾਂ ਤਾਂ ਮਾਫੀ ਚਾਹੁੰਦੇ ਆ ਵੀ ਵੀਡੀਓ 2 ਕੁ 3 ਦਿਨ ਲੇਟ ਹੋ ਗਈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਸੀ, ਤੁਸੀਂ ਪੁਰਾਣੀ ਵੀਡੀਓ ਦੇਖੀ ਹੋਣੀ ਆ ਕਿ ਨਾਨਕਿਆਂ ਦਿਓਂ ਸੰਧਾਰਾ ਆਇਆ ਸੀ। ਚਾਹੇ ਕੋਈ ਵੀ ਚੀਜ਼ ਆਵੇ, ਮੈਂ ਮਾਤਾ ਨੂੰ ਹੱਸਦਾ ਹੁੰਨਾ ਵੀ ਅੱਜ ਸੰਧਾਰਾ ਆਇਆ ਸੀ। ਤੇ ਨਾਨਕਿਆਂ ਦੇ ਪਿੰਡੋਂ ਆਈ ਸੀ ਤੂੜੀ, ਤੇ ਉਹਨਾਂ ਨੇ ਮੈਨੂੰ ਟਰੈਕਟਰ ਟਰਾਲੀ ਤੂੜੀ ਕਰਕੇ ਤਿਆਰ ਬਰ ਤਿਆਰ ਫੋਨ ਕਰਤਾ ਸੀ ਵੀ ਆਣ ਕੇ ਲੈ ਜਾ, ਤੇ ਮੈਂ ਤੂੜੀ ਲੈ ਆਇਆ ਸੀ ਟਰੈਕਟਰ ਟਰਾਲੀ ਤੇ। ਤੇ ਅੱਜ ਵਾਰੀ ਆ ਗਈ ਆ ਟਰੈਕਟਰ ਟਰਾਲੀ ਛੱਡਣ ਦੀ, ਤੇ ਮੈਂ ਚੱਲਿਆ ਸੀ ਟਰੈਕਟਰ ਟਰਾਲੀ ਛੱਡਣ ਆਪਦੇ ਨਾਨਕਿਆਂ ਦੇ ਪਿੰਡ, ਪਿੰਡ ਭੂੰਦੜੀ। ਤੇ ਵਜਨ ਵਾਲੇ ਟਰੈਕਟਰ ਨੂੰ ਚਲਾਉਣ ਦਾ ਅਲੱਗ ਮਜ਼ਾ ਤੇ ਖਾਲੀ ਟਰੈਕਟਰ ਚਲਾਉਣ ਦਾ ਅਲੱਗ ਮਜ਼ਾ, ਤੇ ਮਜ਼ੇ ਲੈਂਦੇ ਲੈਂਦੇ ਆਪਾਂ ਜਾਂਦੇ ਹਾਂ, ਕਿਉਂਕਿ ਰੋਡ ਵੀ ਸੋਨੇ ਵਰਗਾ ਆ ਤੇ ਉੱਤੋਂ ਟਰੈਕਟਰ ਵੀ ਦਾਣੇ ਹੀ ਗਿਣਦਾ ਜਾਂਦਾ ਆ। ਤੇ ਲੈ ਵੀ ਰੋਡ ਨੂੰ ਕਰਤਾ ਆ ਆਪਾਂ ਸਿੱਧਾ, ਤੇ ਬਰੋਲੀ ਬਣਦੇ ਜਾਣੇ ਆ ਬਰੋਲੀ, ਤੇ ਪੂਰਾ ਆਨੰਦ ਲੈਂਦੇ ਹੋਏ, ਮੌਸਮ ਵੀ ਸੋਹਣਾ ਆ ਤੇ ਟਰੈਕਟਰ ਦਾ ਤਾਂ ਜ਼ੋਰ ਲੱਗਣਾ ਹੀ ਸੀ ਭੱਜੇ ਜਾਂਦੇ ਦਾ, ਮੇਰਾ ਵੀ ਜ਼ੋਰ ਲੱਗ ਗਿਆ ਬੈਠੇ ਬੈਠੇ ਦਾ। ਤੇ ਲਓ ਜੀ, ਰਾਹ 'ਚ ਮੈਨੂੰ ਟੱਕਰ ਗਿਆ ਗੋਲੀ ਵਾਲਾ ਬੱਤਾ, ਤੇ ਗੋਲੀ ਵਾਲਾ ਬੱਤਾ ਪੀਣ ਦਾ ਵੀ ਇੱਕ ਆਪਣਾ ਹੀ ਸਵਾਦ ਆ। ਨਿੰਬੂ ਨੂੰਬੂ ਪਾ ਕੇ, ਉੱਤੋਂ ਗਰਮੀ ਹੋਵੇ ਨਾ, ਤੇ ਇਹਨੂੰ ਪੀ ਕੇ ਜਿਹੜੀ ਠੰਡਕ ਦਾ ਅਹਿਸਾਸ ਹੁੰਦਾ, ਓ ਹੋ ਹੋ ਹੋ, ਉਹਦਾ ਮਜ਼ਾ ਵੀ ਇੱਕ ਅਲੱਗ ਹੀ ਹੁੰਦਾ। ਤੇ ਲੈ ਵੀ ਕੁਦਰਤ ਵੀ ਬੜੀ ਵੱਡੀ ਚੀਜ਼ ਆ ਵੀ ਪਤਾ ਨਹੀਂ ਪਰਮਾਤਮਾ ਕਿਹੜਿਆਂ ਰੰਗਾਂ ਵਿੱਚ ਰਾਜੀ ਆ। ਕਿਤੇ ਮੀਂਹ ਆ ਤੇ ਕਿਤੇ ਧੁੱਪ ਆ ਤੇ ਕਿਤੇ ਨਹੀਂ ਹੈਗਾ ਤੇ ਕਿਤੇ ਕੀ ਆ ਤੇ ਕਿਤੇ ਹਨੇਰੀ ਸੀ। ਤੇ ਜਦੋਂ ਮੈਂ ਨਾਨਕਿਆਂ ਦੇ ਪਿੰਡ ਪਹੁੰਚਿਆ ਤੇ ਮੀਂਹ ਨੇ ਤੋਬਾ ਹੀ ਬੁਲਾਈ ਪਈ ਸੀ ਤੇ ਉੱਤੋਂ ਬੱਦਲਬਾਈ ਵੀ ਪੂਰੀ ਸੀ। ਨਾਨਕਿਆਂ ਦੇ ਪਿੰਡ ਪਹੁੰਚ ਗਏ, ਹੁਣ ਵਾਪਸੀ ਆਪਾਂ ਕਰਨੀ ਆ ਬੱਸ ਤੇ। ਤੇ ਬੱਸ 'ਚ ਜਾਂਦੇ ਹੀ ਪਤਾ ਹੀ ਨਹੀਂ ਲੱਗਿਆ ਕਦੋਂ ਟਾਈਮ ਪਾਸ ਹੋ ਗਿਆ, ਕਦੋਂ ਆਪਣਾ ਪਿੰਡ ਆ ਗਿਆ, ਕਿਉਂਕਿ ਆ ਅੰਕਲ ਜੀ ਦਾ ਬਹਿ ਕੇ ਪੈ ਕੇ ਇਹਦਾ ਸਟਾਈਲ ਹੀ ਵੱਖਰਾ ਸੀ। ਪਤਾ ਨਹੀਂ ਬਹਿਣ ਵਾਲਾ ਸਟਾਈਲ ਸੀ ਕਿ ਪੈਣ ਵਾਲਾ ਸਟਾਈਲ ਸੀ, ਜਿਹੜਾ ਵੀ ਲੰਘਦਾ ਸੀ ਅੰਕਲ ਦੇ ਸਟਾਈਲ ਤੇ ਹੱਸਦਾ ਸੀ। ਤੇ ਲੈ ਵੀ ਆਪਾਂ ਪਹੁੰਚ ਗਏ ਆਂ ਪਿੰਡ। ਪਿੰਡ ਪਹੁੰਚ ਗਏ ਆਪਾਂ, ਅਜੀਤ ਸਿੰਘ ਨਾਲ ਕੀਤਾ ਸੀ ਵਾਅਦਾ ਵੀ ਅੱਜ ਤੈਨੂੰ ਛੱਲੀਆਂ ਭੁੰਨ ਕੇ ਖਿਲਾਵਾਂਗੇ। ਛੱਲੀਆਂ ਦਾ ਇੰਨਾ ਕੁ ਜ਼ਿਆਦਾ ਇਹ ਸ਼ੌਕੀਨ ਬੰਦਾ ਆ ਬਈ ਗੱਲ ਹੀ ਛੱਡ ਦਿਓ। ਜੇ ਸ਼ਹਿਰ ਗਏ ਆ ਤਾਂ ਛੱਲੀ, ਹੁਣ ਆਹ ਛੱਲੀਆਂ ਦਾ ਮੌਸਮ ਆ ਗਿਆ ਤੇ ਹੁਣ ਇਹ ਸਰਦਾਰ ਹੋਣਾਂ ਨੇ ਨਿੱਤ ਹੀ ਛੱਲੀ ਦਾ ਰੌਲਾ ਪਾਉਣਾ ਹੀ ਪਾਉਣਾ। ਤੇ ਮੈਨੂੰ ਕਹਿੰਦਾ ਵੀ ਛੱਲੀਆਂ ਆਪਾਂ ਇੱਦਾਂ ਨਹੀਂ ਭੁੰਨਣੀਆਂ, ਮੈਂ ਵੀ ਤੁਹਾਡੀ ਹੈਲਪ ਕਰਾਊਂਗਾ ਨਾਲ ਨਾਲ ਪੂਰੀ। ਹੈਲਪ ਤਾਂ ਕਾਹਦੀ ਹੁੰਦੀ ਆ, ਹੁੰਦੀਆਂ ਤਾਂ ਇਲਤਾਂ ਹੀ ਆ। ਤੇ ਚਲੋ, ਤੇ ਅੱਗ ਆਪਣੀ ਭਾਂਬੜ ਲੱਗ ਪਈ ਆ ਮਚਾਉਣ ਤੇ ਛੱਲੀਆਂ ਭੁੰਨਣ ਲਈ ਆਪਾਂ ਹੋ ਗਏ ਆ ਤਿਆਰ।
ਤੇ ਛੱਲੀ ਵੀ ਕਾਹਦੀ, ਖੰਡ ਮਿਸ਼ਰੀ ਛੱਲੀ ਸੀ। ਚਲੋ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਪਰ ਬਹੁਤ ਮਿੱਠੀ ਸੀ। ਤੇ ਅਜੀਤ ਸਿੰਘ ਦੀ ਚਮਲੌਟੀ ਵੀ ਚੱਲ ਰਹੀ ਆ ਪੂਰੀ, ਛੱਲੀਆਂ ਭੁੰਨ ਹੋ ਗਈਆਂ ਆ। ਤੇ ਅੱਜ ਆਪਾਂ ਜਾਣਾ ਆ ਰਾਤ ਨੂੰ ਸ਼ਹਿਰ, ਤੇ ਆਪਾਂ ਪਹੁੰਚ ਗਏ ਆ ਸ਼ਹਿਰ। ਜਿੱਦਾਂ ਕਿ ਕਹਿੰਦੇ ਹੁੰਦੇ ਆ ਵੀ ਸੁਪਨਿਆਂ ਦਾ ਸ਼ਹਿਰ ਬੰਬੇ ਆ, ਪਰ ਮੈਨੂੰ ਤਾਂ ਇੱਦਾਂ ਲੱਗਦਾ ਰਹਿੰਦਾ ਵੀ ਜਿਹੜਾ ਜਲੰਧਰ ਸ਼ਹਿਰ ਆ ਨਾ, ਉਹ ਵੀ ਸੁਪਨਿਆਂ ਦਾ ਸ਼ਹਿਰ ਹੀ ਆ। ਇੱਥੇ ਆਣ ਕੇ ਵੀ ਇੱਕ ਵੱਖਰਾ ਹੀ ਆਨੰਦ, ਓ ਹੋ ਹੋ, ਇੱਕ ਰੰਗੀਨ ਸ਼ਹਿਰ ਤੇ ਵੱਖਰਾ ਹੀ ਨਜ਼ਾਰਾ ਆ। ਮੈਂ ਚੱਲਿਆ ਸੀ ਸਟੇਸ਼ਨ 'ਤੇ। ਸਟੇਸ਼ਨ 'ਤੇ ਤਾਂ ਚੱਲਿਆ ਸੀ ਕਿ ਮੇਰੇ ਰਿਸ਼ਤੇਦਾਰ ਆ ਰਹੇ ਸੀ ਟ੍ਰੇਨ 'ਤੇ, ਤੇ ਮੈਂ ਚੱਲਿਆ ਸੀ ਉਹਨਾਂ ਨੂੰ ਲੈਣ। ਤੇ ਮੈਨੂੰ ਸਮਾਂ ਮਿਲਿਆ ਸੀ 7:30 ਦਾ, ਵੀ 7:30 ਤੁਸੀਂ ਪਹੁੰਚ ਜਾਓ, ਟ੍ਰੇਨ ਆ ਜਾਣੀ ਆ। ਪਰ ਮੈਂ ਪਹੁੰਚ ਤਾਂ 7:30 ਹੀ ਗਿਆ ਸੀ, ਉਹਨਾਂ ਦੀ ਟ੍ਰੇਨ ਲੇਟ ਸੀਗੀ। ਤੇ ਮੈਂ ਤਾਂ ਟਰੇਨਾਂ ਗਿਣ ਗਿਣ ਹੀ ਹੰਭ ਗਿਆ, ਕੋਈ ਆਵੇ ਤੇ ਕੋਈ ਜਾਵੇ। ਉਹ ਗੱਲ ਵਾ ਵੀ ਜਿੱਦਾਂ ਜੱਗ ਜੰਗਛੰਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਤੇ ਲਓ ਜੀ 8:30 ਹੋ ਚੱਲੇ ਆ ਮੈਨੂੰ ਖੜ੍ਹੇ ਨੂੰ, ਤੇ ਹਜੇ ਤੱਕ ਉਹਨਾਂ ਦਾ ਕੋਈ ਵੀ ਪਤਾ ਨਹੀਂ ਵੀ ਕਦੋਂ ਟ੍ਰੇਨ ਆਉਣੀ ਆ। ਤੇ ਮੈਂ ਕਿਹਾ ਚਲੋ ਵਿਹਲੇ ਆ, ਕਿਉਂ ਨਾ ਟ੍ਰੇਨਾਂ ਤੇ ਡੱਬਿਆਂ ਦਾ ਨਾਂ ਹੀ ਪੜ੍ਹੀ ਜਾਂਦੇ ਆ। ਤੇ ਆਹ ਟ੍ਰੇਨ ਆਈ ਆ, ਟ੍ਰੇਨ ਦਾ ਨਾਂ ਹੈਗਾ ਜੀ ਦੀਨ ਦਿਆਲੂ। ਤੇ ਮੈਨੂੰ ਇਹ ਟ੍ਰੇਨ ਦਾ ਨਾਂ ਸੁਣ ਕੇ ਇੱਦਾਂ ਲੱਗਿਆ ਵੀ ਇਹ ਭੱਜਦੀ ਵੀ ਹੋਊਗੀ। ਤੇ ਚਲੋ ਜੀ ਅਖੀਰ 'ਤੇ ਟ੍ਰੇਨ ਆ ਗਈ ਆ ਆਪਣੀ, ਜਿਹਦਾ ਆਪਾਂ ਨੂੰ ਇੰਤਜ਼ਾਰ ਸੀ। ਲਓ ਜੀ ਇੰਡੀਅਨ ਰੇਲਵੇ, ਕਿਆ ਬਾਤ ਆ। ਹੁਣ ਤਾਂ ਰੇਲਾਂ ਦੇ ਵੀ ਡੱਬਿਆਂ ਡੁੱਬਿਆਂ 'ਚ ਬੜਾ ਸੁਧਾਰ ਕੀਤਾ ਆ। ਤੇ ਲਓ ਜੀ ਰਿਸ਼ਤੇਦਾਰ ਆਪਣੇ ਆ ਗਏ ਆ, ਤੇ ਇਹਨਾਂ ਨੂੰ ਲੈ ਕੇ ਹੁਣ ਆਪਾਂ ਚਲੇ ਜਾਣਾ ਆ ਪਿੰਡ। ਤੇ ਆ ਤੁਸੀਂ ਦੇਖ ਹੀ ਸਕਦੇ ਜਿੱਦਾਂ ਸਟੇਸ਼ਨ ਦਾ ਹਾਲ ਆ, ਕੋਈ ਰੌਲਾ ਰੱਪਾ ਨਹੀਂ। ਤੇ ਅਗਲੀ ਵੀਡੀਓ ਵਿੱਚ ਬਹੁਤ ਜਲਦੀ ਮਿਲਾਂਗੇ।